ਖਾਦਾ ਚਰਚ ਨਾ ਜਿਵੇਂ ਕੋ ਕੁੜੀ ਵੀ ਸਾਹਮਣੇ ਆਉਂਦੀ ਹੈ ਦੇਖੋ ਇੱਥੇ ਰੰਗ ਚਰਚ ਹੈ ਇੱਥੇ ਚਰਚ ਆ ਤੇ ਇਹ ਇੱਥੇ ਕਾਫੀ ਅਫਰੀਕਨ ਮੁੰਡੇ ਕੁੜੀਆਂ ਰਹਿੰਦੇ ਨੇ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਕੁੜੀ ਹੈ ਜਿਹੜੀ ਸਾਹਮਣੇ ਆਉਂਦੀ ਹੈ ਦਾ ਨਾਂ ਸ਼ਾਇਰੇ ਨਾ ਤੇ ਇਹ ਸਾਊਥ ਅਫਰੀਕਾ ਦੀ ਆ ਨਾਈਜੀਰੀਆ ਦੀ ਇਹ ਕਈ ਮਹੀਨਿਆਂ ਤੋਂ ਇੱਥੇ ਸੜਕਾਂ ਤੇ ਘੁੰਮਦੀ ਆ ਭਗਵਾੜੇ ਦਾ ਏਰੀਆ ਵਾ ਇਹ ਇਹ ਪਿੰਡ ਇਲਾਕਾ ਕਿਹੜਾ ਪਿਆ ਜਾਂਦਾ ਜੀ ਇਹ ਇਹ ਆਪਣਾ ਮੇਡੂ ਕਲੋਨੀ ਮੇਡੂ ਕਲੋਨੀ ਸ਼ਰਨ ਬਾਬੂ ਜੀ ਵੇਅਰ ਆਰ ਯੂ ਸ਼ਰਨ ਪਲੀਜ਼ ਬੀਟ ਟਾਕ ਟੂ ਮੀ ਆਰ ਯੂ ਯੂਅਰ ਫੈਮਿਲੀ ਵੇਅਰ ਯੂ ਫੈਮਿਲੀ ਹੈ ਰਮਜੂ विद योर कंट्री योर कंट्री विद योर कंट्री नाइजीरिया ओके मैंने पूछे थे कि करना आई थी व्हाई यू कम हियर व्हाई यू कम हियर व्हाई यू कम हियर दिस प्लेस ਸਟੱਡੀ ਕਰ ਰਹੀ ਸੀ ਯੂ ਕਮ ਹੇਅਰ ਫੋਰ ਸਟੱਡੀ ਵਿਚ ਵਿਚ ਕਲਾਸ ਵੇਅਰ ਇਜ਼ ਯੂਰ ਕਾਲਜ ਵੇਅਰ ਯੂਰ ਕਾਲਜ ਕਾਲਜ ਮੁੰਬਈ ਫੋਰਗੇਟ ਭੁੱਲ ਗਏ ਯੂ ਫੋਰਗੇਟ this side this side this side please ਅਰੋ ਕਰੀਏ ਨੂੰ ਯੂ ਸਟਾਪ ਹੈਲੋ this side this side please ਜੇ ਕੋਈ ਕੀ ਹਾਲ ਹੈ ਦੀਆਂ ਬਾਹਾਂ ਬੂਗਾਂ ਵੀ ਕਿਵੇਂ ਹਨ ਸੜਕਾਂ ਦੇ ਉੱਤੇ ਵਿਚਾਰੀ ਤਰੀ ਫਿਰਦੀ ਆ ਦੇਖੋ ਕੋਈ ਕੱਪੜਿਆਂ ਦਾ ਨਹਣ ਧੋਣ ਦਾ ਇਦਾਂ ਹੀ ਸੜਕ ਦੇ ਉੱਤੇ ਸੌ ਜਾਂਦੀ ਜਿੱਥੇ ਜੀ ਕਰਦਾ ਤੇ ਇਹ ਕਿੱਥੇ ਪੰਜਾਬ ਦੇ ਵਿੱਚ ਚੰਗੇ ਭਵਿੱਖ ਲਈ ਆਈ ਹੈ ਵਿਚਾਰੀ ਸਾਡੇ ਵੀ ਬੱਚੇ ਬੱਚੀਆਂ ਜਾਂਦੇ ਨੇ ਵਿਦੇਸ਼ਾਂ ਦੇ ਵਿੱਚ ਉਦਾਂ ਹੀ ਇਹ ਵੀ ਇੱਕ ਬੱਚੀ ਵਿਦੇਸ਼ ਦੇ ਵਿੱਚ ਇੱਥੇ ਪੜਨ ਵਾਸਤੇ ਆਈ ਤਾਂ ਪਰ ਅੱਜ ਇਸ ਬੱਚੀ ਦਾ ਫਿਊਚਰ ਕੀ ਆ ਤੁਸੀਂ ਦੇਖ ਸਕਦੇ ਹੋ ਹਰਾਤ ਕੀ ਆ ਇਹ ਵੀ ਤੁਸੀਂ ਦੇਖ ਸਕਦੇ ਹੋ ਨਾਈਜੀਰੀਆ ਦੀ ਰਹਿਣ ਵਾਲੀ ਹੈ ਬੱਚੀ ਪਹਿਲਾਂ ਵੀ ਸਟੈਨਲੀ ਸਾਡੇ ਕੋਲ ਨਾਈਜੀਰੀਆ ਦਾ ਹੀ ਰਹਿਣ ਵਾਲਾ ਸੀ ਜਿਹਨੂੰ ਦਿੱਲੀ ਤੋਂ ਲੈ ਕੇ ਆਏ ਸੀ ਅਸੀਂ ਤੇ ਅੱਜ ਸਾਨੂੰ ਵੀਡੀਓ ਬਣਾ ਕੇ ਭੇਜੀ ਵੀਰਾਂ ਨੇ ਵੀ ਦੀ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਪਰਮਦਰਸ਼ ਹੈ ਜੀ ਤੁਸੀਂ ਵੀਡੀਓ ਬਣਾ ਕੇ ਭੇਜੀ ਸਾਨੂੰ ਮੈਂ ਵੀਡੀਓ ਬਣਾ ਕੇ ਇਹ ਸੜਕਾਂ ਤੇ ਤੁਰੇ ਫਿਰਦੇ ਸਾਰਾ ਦਿਨ ਤਿੰਨ ਚਾਰ ਦਿਨ ਤੋਂ ਮੈਂ ਹੀ ਦਵਾਈ ਦੁਵਾਈ ਦਵਾਈ ਆ ਇਹਨੂੰ ਅਸੀਂ ਇੱਥੇ ਸੌਂਦੇ ਰਹੇ ਆ ਰਾਤੀ ਵੀ ਸੌਇਆ ਜਿੱਦਾਂ ਨਵਾਇਆ ਦਵਾਇਆ ਕੱਪੜੇ ਦੇ ਤੇ ਇੱਕ ਮੈਸੇਜ ਮੈਰੀ ਨੇ ਇਹ ਫੈਮਲੀ ਹੈ ਮੇਰੀ ਸ਼ੋਪ ਦੇ ਹੁੰਦੀ ਹੂੰ ਭੁੱਖ ਨ ਭਾਣੇ ਹੁੰਦੀ ਆ ਤਿੰਨ ਚਾਰ ਦਿਨ ਤੋਂ ਰੋਟੀ ਉੱਡੀ ਖਵਾਈ ਨੂੰ ਹੁਣ ਠੀਕ ਹੈ ਮੜੀ ਜੀ ਨੇ ਪਹਿਲਾਂ ਤਾਂ ਬਹੁਤ ਮਾੜੀ ਰੋੜ ਕੇ ਤੁਰਦੀ ਸੀ ਭਾਈ ਅੱਛਾ ਰੋੜਦੀ ਸੀ ਜਿੰਨੀ ਤੇ ਵੀਰੇ ਇਹਦੇ ਬਾਰੇ ਤੁਹਾਨੂੰ ਕੁਝ ਪਤਾ ਲੱਗਿਆ ਹਾਂ ਜਿੱਥੇ ਪੜਦੀ ਸੀ ਜਿੰਨੀ ਕਾਪਾ ਜਿੰਨਾ ਪਤਾ ਦਿੱਤਾ ਅੱਛਾ ਇੱਥੇ ਪੜਦੀ ਉਹ ਇੰਨਾ ਕੋਈ ਪੋਜ਼ਿਟਿਵ ਕੇਸ ਇਹਨਾਂ ਦਾ ਕੋਈ ਚੱਕਰ ਪੈ ਗਿਆ ਸੀ ਉਹ ਇਹ ਕਹਿੰਦੀ ਆ ਵੀ ਡਾਕੂਮੈਂਟ ਮੇਰੇ پاسਪੋਰਟ ਜਿਹੜੇ ਵੀ ਕੋਈ ਵੀ ਰੋਕੂਮੈਂਟ ਆ चौकी या सतनापुरा लगदा है सतनापुरा होंगे या ठीडू चौक होंगे भाई एकदम दसेम नु। ਤੁਹਾਨੂੰ ਲੈਂਗੁਏਜ ਵੀ ਨਹੀਂ ਆਉਂਦੀ ਇਹਦੀ ਹੈਨਾ? ਮੈਨੂੰ ਲੈਂਗੁਏਜ ਨਹੀਂ ਆਉਂਦੀ। ਇੰਨੀ ਬਰੀ ਜਿਹੀ ਹਾਈ ਨਹੀਂਗਾ ਕਿਸੇ ਮੁੰਡੇ ਨੂੰ ਅਰਬੀ ਨੂੰ ਕਿਹਾ ਸੀ ਕਿ ਮੈਂ ਗੱਲ ਕਰ ਉਹਨਾਂ ਨੇ ਗੱਲ ਕੀਤੀ ਜਿੱਦਾਂ ਮੈਂ ਕਿਹਾ ਉਹਨੂੰ ਤੇ ਦੱਸਿਆ ਉਹ ਨਹੀਂ ਸੀ। ਹਾਂਜੀ। ਹਾਂਜੀ ਹੈਲੋ ਸਤਿ ਸ੍ਰੀ ਅਕਾਲ ਜੀ। ਕੀ ਹਾਲ ਹੈ ਜੀ? ਠੀਕ ਹੋ? ਏ ਗੱਲ ਕਰੋ ਜੀ ਆ ਕੁੜੀ ਨਾਲ ਤੁਹਾਡ ਨਾਈਜੀਰੀਆ ਦੀ ਏ ਕੁੜੀ ਹੈ। ਓਕੇ ਹੈਲੋ ਸਿਸਟਰ। ਹੈਲੋ ਹਾਊ ਆਰ ਯੂ? ਆਮ ਫਾਈ। ਵੈਲ ਕੇ, ਵੇਅਰ ਆਰ ਯੂ ਫਰੋਮ? ਨਾਈਜੀਰੀਆ। ਵਿਚ ਪਾਰਟ ਆਫ ਨਾਈਜੀਰੀਆ? ਰੋਸਿਵਾ। ਰੋਸਿਵਾ? ਰੋਸਿਵਾ। ਰੋਸਿਵਾ ਓਕੇ। Okay, so we have sent our brother to take you, so that you he can take you and take care of you. Okay, we, we will be we will be coming. Okay? We will come to see you. Okay? You go with them. Okay? And where, where is your passport? you don't know? Okay, fine, no problem. So you go with my brother. I will come to see you very soon. Okay? Um, we are going to come, okay? okay. my wife. We are going to come to see you, okay? Okay. We will, yeah. we will come on Wednesday to see you, okay? You go with them, okay? In case if you face any problem... In case if you face any problem, tell my brother to call me, okay? Okay. He's, a, he's, he's, a, he's my wife's brother, okay? He's my elder brother, okay? Okay. So you, you will be you safe. ਹਾਂਜੀ ਭੈਣ ਜੀ ਹਾਂਜੀ ਇਹ ਇਹ ਚਲੇ ਜਾਣਾ ਤੁਹਾਡੇ ਨਾਲ ਤੁਸੀਂ ਲੈ ਜਾਓ ਤੇ ਆਪਾਂ ਮੈਨੂੰ ਆ ਕੇ ਮਿਲਦੇ ਆ ਬਸ ਠੀਕ ਹੈ ਭੈਣ ਜੀ ਇਤੋਂ ਅਸੀਂ ਪਤਾ ਕੀਤਾ ਜਿਹੜੀ ਵੀਡੀਓ ਜਿਹੜੀ ਤੁਸੀਂ ਵੀਡੀਓ ਭੇਜੀ ਸੀ ਮੈਂ ਅੰਬੈਸਟਰ ਨੂੰ ਇਨਫੋਰਮ ਕਰਤਾ ਆ ਜੀ ਕਿ ਇਹਦੇ ਬੈਕ ਕੁੜੀ ਹੈ ਕਿ ਭਾਜੀ ਹੁਣੇ ਅਜਨ ਪਿਕ ਕਰਨ ਜਾ ਰਹੇ ਆ ਜੀ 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 ਬਸ ਠੀਕ ਹੈ ਜੀ ਲੈ ਲਓ ਇੱਕ ਦੋ ਦੇਰ ਵਿੱਚ ਭਾਜੀ ਮਿਲਦੇ ਆ ਓਕੇ ਭੈਣ ਜੀ ਓਕੇ ਜੀ ਅਸੀਂ ਇਹਨੂੰ ਲੈ ਕੇ ਜਾਂਦੇ ਜੀ ਸ਼ੁਕਰੀਆ ਭੈਣ ਜੀ ਜੈਸਿਕਾ ਕੈਥਰੀਨ ਇਹ ਸਾਡੇ ਭੈਣ ਜੀ ਨੇ ਜੀ ਸਖਵਿੰਦਰ ਕੌਰ ਜੀ ਤੇ ਨਾਲ ਉਹਨਾਂ ਦੇ ਹਸਬੰਦ ਨੇ ਜਿਨ੍ਹਾਂ ਨੇ ਪਹਿਲਾਂ ਵੀ ਸਾਨੂੰ ਬਹੁਤ ਸਪੋਰਟ ਕੀਤੀ ਜਿਹੜਾ ਸਟੈਨਲੀ ਨੂੰ ਵਾਪਸ ਭੇਜਿਆ ਨਾਈਜੀਰੀਆ ਉੱਥੇ ਜਾ ਕੇ ਛੱਡ ਕੇ ਆਏ ਸਖਵਿੰਦਰ ਭੈਣ ਦੇ ਹਸਬੰਦ ਆ ਜਿਹੜੇ ਬੈਂਸਲੇ ਜੀ ਤੇ ਹੁਣ ਵੀ ਬੈਂਸਲੇ ਜੀ ਨਾਲ ਗੱਲ ਹੋਈ ਆ ਤੇ ਸ਼ਕਿੰਦਰ ਭੈਣ ਨਾਲ ਗੱਲ ਹੋਈ ਆ ਉਹਨਾਂ ਨੇ ਇਹਨਾਂ ਵੀ ਗੱਲ ਕੀਤੀ ਏ ਕੁੜੀ ਨਾਲ ਉਹਨਾਂ ਨੇ ਜਿਹੜਾ ਨਾਈਜੀਰੀਆ ਦਾ ਐਮਬੈਸਡਰ ਆ ਪਹਿਲਾਂ ਵੀ ਉਹਨੇ ਬਹੁਤ ਸਪੋਰਟ ਕੀਤੀ ਸਾਡੀ ਜਦੋਂ ਅਸੀਂ ਛੱਡ ਗਏ ਸਟੈਂਲੀ ਨੂੰ ਨਾਈਜੀਰੀਆ ਐਮਬੈਸੀ 'ਚ ਗਏ ਸੀ ਅਸੀਂ ਉੱਥੇ ਮਿਲੇ ਸੀ ਉਹਨੂੰ ਜਾ ਕੇ ਤੇ ਹੁਣ ਵੀ ਉਹਨਾਂ ਨੇ ਨਾਈਜੀਰੀਆ ਐਮਬੈਸੀ ਦੇ ਵਿੱਚ ਜਿਹੜੇ ਐਮਬੈਸਡਰ ਨੇ ਉਹਨਾਂ ਨੂੰ ਇਹਦੀ ਵੀਡੀਓ ਭੇਜਤੀ ਆ ਬੱਚੀ ਦੀ ਇਹ ਬੱਚੀ ਨੇ ਆਪਣਾ ਐਡਰੈਸ ਵੀ ਦੱਸਿਆ ਵਾ ਵੀ ਮੈਂ ਨਾਈਜੀਰੀਆ ਦੀ ਰਹਿਣ ਵਾਲੀਆਂ ਸੋਇਆ ਬੂਸਤਾਖ ਨਹੀਂ ਕੁਛ ਇਦਾਂ ਦਾ ਇਹਨੇ ਦੱਸਿਆ ਨਾਮ ਅੱਗੋਂ ਆਪਣੇ ਡਿਸਟ੍ਰਿਕਟ ਦਾ ਜਾਂ ਸਿਟੀ ਦਾ ਜਾਂ ਪਿੰਡ ਦਾ ਤੇ ਇਹ ਸਾਡੀ ਥੀਆਂ ਵਰਗੀ ਆ ਕਿਉਂਕਿ ਥੀਆਂ ਭੈਣਾ ਸਾਂਝੀਆਂ ਸਾਡਾ ਫਰਜ਼ ਆ ਵੀ ਅਸੀਂ ਇਸ ਧੀ ਦੀ ਇੱਜ਼ਤ ਨੂੰ ਵੀ ਆਪਣੀ ਇੱਜ਼ਤ ਸਮਝੀਏ ਜਿੱਦਾਂ ਇਸ ਵੀਰ ਦੇ ਸਾਹਮਣੇ ਦੁਕਾਨ ਆ ਰਮਾਨ ਫੂਡ ਪੁਆਇੰਟ ਸਾਹਮਣੇ ਇਹਨਾਂ ਦੇ ਵਾਈਫ ਖੜੇ ਨੇ ਇਹ ਹਸਬੰਡ ਵਾਈਫ ਪਿਛਲੇ 3 ਦਿਨਾਂ ਤੋਂ ਇਸ ਬੱਚੀ ਨੂੰ ਸੰਭਾਲ ਰਹੇ ਨੇ ਰੋਟੀ ਵੀ ਦੇ ਰਹੇ ਨੇ ਆਪਦੇ ਘਰੇ ਦੁਕਾਨ ਦੇ ਵਿੱਚ ਇਹਨੂੰ ਸੁਵਾਉਂਦੇ ਵੀ ਆ ਵੀ ਚਲੋ ਉੱਥੇ ਸੌ ਜਾਂਦੀ ਆ ਫਿਰ ਉਹਦੀ ਵਾਈਫ ਆ ਜਿਹੜੀ ਉਹਨਾਂ ਨੇ ਨਵਾਇਆ ਧਵਾਇਆ ਕੱਪੜੇ ਵੀ ਚੇਂਜ ਕਰਾਏ ਆਪਦੇ ਕੱਪੜੇ ਵੀ ਦਿੱਤੇ ਇਹਨੂੰ ਬੱਚੀ ਨੂੰ ਸਾਨੂੰ ਵੀ ਵੀਡੀਓ ਬਣਾ ਕੇ ਭੇਜੀ ਦੱਸਿਆ ਸਾਨੂੰ ਫਿਰ ਸਾਡੇ ਟੀਮ ਦੇ ਮੈਂਬਰ ਕਰਨੈਲ ਸਿੰਘ ਵੀ ਕੱਲ ਆਏ ਅਸੀਂ ਉਹਨਾਂ ਦੀ ਡਿਊਟੀ ਲਈ ਸੀ ਕਰਨੈਲ ਸਿੰਘ ਉਹਨਾਂ ਨੇ ਆ ਕੇ ਸਾਰਾ ਵੈਰੀਫਾਈ ਕੀਤਾ ਸਾਨੂੰ ਦੱਸਿਆ ਜਾਣਕਾਰੀ ਦਿੱਤੀ ਵੀ ਹਾਂ ਇਹ ਬੱਚੀ ਵਾਕਈ ਲੋੜਵੰਦ ਹੈ ਇੱਥੇ ਘੁੰਮਦੀ ਹੈ ਸੜਕਾਂ ਤੇ ਆਸੇ-ਪਾਸੇ ਵੀ ਉਹਨੂੰ ਕੋਈ ਸੋਝੀ ਨਹੀਂ ਆਪਦੀ ਵਿਚਾਰੀ ਨੂੰ ਵੀ ਜਿੱਥੇ ਠੀਕ ਲੱਗਦਾ ਉੱਥੇ ਬੈਠ ਜਾਂਦੀ ਹੈ ਸੌ ਜਾਂਦੀ ਆ ਨਹੀਂ ਤੇ ਸਾਰਾ ਦਿਨ ਸੜਕਾਂ ਤੇ ਤੁਰੀ ਫਿਰਦੀ ਆ ਤੇ ਅੱਜ ਅਸੀਂ ਇਸ ਧੀ ਨੂੰ ਆਪਣੇ ਨਾਲ ਲੈਣ ਆਏ ਆ ਸਤਵੀਰ ਕੌਰ ਆ ਭੈਣ ਸਾਡੇ ਸੇਵਾਦਾਰ ਭੈਣ ਨਾਲ ਨਵਦੀਪ ਆ ਤੇ ਅਸੀਂ ਹੁਣ ਇਸ ਭੈਣ ਨੂੰ ਆਪਣੇ ਨਾਲ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਲੈ ਕੇ ਜਾ ਰਹੇ ਹਾਂ ਜਿੱਥੇ ਇਹਦਾ ਟ੍ਰੀਟਮੈਂਟ ਵੀ ਹੋਊਗਾ ਉਸ ਤੋਂ ਬਾਅਦ ਅਗਲੀ ਕਾਰਵਾਈ ਵੀ ਇਹਦਾ ਐਡਰੈਸ ਲੱਭ ਕੇ ਇਹਦਾ ਪਾਸਪੋਰਟ ਵਗੈਰਾ ਦਾ ਪਤਾ ਕਰਕੇ ਜਿੱਥੇ ਵੀ ਉਹ ਚਿਹੜੂ ਚੌਂਕੀ ਜਾਂ ਜਾਂ ਮਿਹੜੂ ਚੌਂਕੀ ਜਾਂ ਜਾਂ ਜਿੱਥੇ ਵੀ ਇਸਤਨਾਮਪੁਰਾ ਦੱਸਦਾ ਬਾਈ ਇਸਤਨਾਮਪੁਰਾ ਥਾਣੇ 'ਚ ਜਤਨਾਮਪੁਰਾ ਜਾਂ ਬਾਈ ਕਿਹੜੂ ਜਾਂ ਚਿਹੜੂ ਚੌਂਕੀ ਪੈਂਦੀ ਆ ਉੱਥੋਂ ਅਸੀਂ ਪੁਲਿਸ ਨਾਲ ਵੀ ਸੰਪਰਕ ਕਰਕੇ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇਹਦੇ ਪੇਪਰ ਕਿੱਥੇ ਆਦਾ ਪਾਸਪੋਰਟ ਕਿੱਥੇ ਆ ਇਹ ਬੱਚੀ ਇੱਥੇ ਜੇ ਪੜ੍ਹਦੀ ਸੀ ਤਾਂ ਕਿੱਥੇ ਪੜ੍ਹਦੀ ਸੀ ਸਟੂਡੈਂਟ ਸੀ ਜਾਂ ਇਹ ਤੇ ਜਾਂ ਇਹ ਵੈਸੇ ਹੀ ਇੱਥੇ ਰਹਿ ਰਹੀ ਸੀ ਕਿਹੜੇ ਵੀਜ਼ੇ ਤੇ ਇੰਡੀਆ ਆਈ ਆ? ਵਿਜਰ ਵੀਜ਼ਾ ਇਨ ਇੰਡੀਆ ਵੀਜ਼ਾ ਵਿਚ ਵੀਜ਼ਾ ਮੈਡੀਕਲ ਵੀਜ਼ਾ ਸਟੱਡੀ ਵੀਜ਼ਾ ਹਰ ਫੋਰ ਵਾਟ ਨੌਰ ਮੈਂਬਰ ਕਹਿੰਦੀ ਮੈਨੂੰ ਕੁਝ ਯਾਦ ਨਹੀਂ ਹੈਗਾ ਐਕਸਕਿਊਜ਼ ਮੀ ਸਿンス ਯੂ ਆਰ ਹੈਵਿੰਗ ਲਿਵਿੰਗ ਹੇਅਰ ਲਾਈਕ you have any idea? I don't know. So, did you came here to study or like what work permit or study visa? I anything? Nah, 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 can you speak louder, please? I don't able to hear you. Face this side. You speak loudly to speak. Hmm. Did you came here for the study or like the work permit? I can study. Hmm? Study. Study? Okay, so are you pass out of LPU or like what? Your degree is going on or are you a pass out? Where is your university? Abdul. Andy? Abdul. Abdul? ਅਬਦੁੱਲ ਨਾ ਲੈ ਅਬਜੂ ਕਰੀ ਜਾਂਦੀ ਖਿਚ ਅਬਜੂ ਅਬਦੁੱਲ ਕਹਿ ਰੀ ਅਬਦੁੱਲ ਚਲੋ ਐਨੀਵੇ ਸਾਡੀ ਸੋਨੇ ਕੋਸ਼ਿਸ਼ ਹੈ ਵੀ ਇਸ ਬੱਚੀ ਨੂੰ ਸਾਨੂੰ ਤਾਂ ਬਾਹਲੀ ਇਹਦੇ ਨਾਲ ਟਾਕ ਕਰਨੀ ਵੀ ਨਹੀਂ ਆਉਂਦੀ ਕਿ ਜਿੰਨੀ ਕਿ ਨਵਦੀਪ ਸਾਡੀ ਛੋਟੀ ਭੈਣ ਕਰ ਰਹੀ ਹੈ ਇਹ ਗੱਲ ਤੇ ਪਰ ਅਸੀਂ ਉੱਥੇ ਇਹਨੂੰ ਹੁਣ ਸੁਪਨਿਆਂ ਦੇ ਘਰ ਲੈ ਕੇ ਜਾਵਾਂਗੇ ਉੱਥੇ ਫਿਰ ਬੈਂਸਲੇ ਜੀ ਜਿਹੜੇ ਸਾਡੇ ਇਹ ਸਾਰਾ ਇਹਦੀ ਬਾਪਸ ਭੇਜਣ ਦਾ ਇੰਤਜ਼ਾਮ ਕਰਨਗੇ ਸਾਡੇ ਨਾਲ ਐਸੋਸੀਏਟ ਨੇ ਉਹ ਤੇ ਨਾਲ ਸਿਕੰਦਰ ਭੈਣ ਤੇ ਉਹ ਨਾਲ ਉਹਨਾਂ ਦੀ ਬੇਟੀ ਹੈ ਕੈਥਰੀਨ ਪਹਿਲਾਂ ਵੀ ਉਹਨਾਂ ਨੇ ਬਹੁਤ ਸਪੋਰਟ ਕੀਤੀ ਆ ਸਟੈਂਲੀ ਨੂੰ ਵਾਪਸ ਭੇਜਣ ਲਈ ਅੱਗੋ ਵੀ ਹੁਣ ਸਾਡੀ ਕੋਸ਼ਿਸ਼ ਹੋਊਗੀ ਵੀ ਇਸ ਧੀ ਨੂੰ ਵੀ ਇਹਦੇ ਮਾਪੇ-ਬਾਪ ਤੱਕਰ ਪਹੁੰਚਦਾ ਕਰੀਏ ਅਸੀਂ ਇਹ ਆਪਣੇ ਘਰ ਜਾਵੇ ਵਾਪਸ ਆਪਣੇ ਮਾਪੇ-ਬਾਪ ਕੋਲੇ ਆਪਣੇ ਭੈਣ ਭਰਾਵਾਂ ਦੇ ਕੋਲੇ ਇਹ ਵੀ ਜਿਵੇਂ ਸਾਡੇ ਬੱਚੇ ਇੱਥੋਂ ਪੜ੍ਹਨ ਲਈ ਜਾਂਦੇ ਨੇ ਕੈਨੇਡਾ ਅਮਰੀਕਾ ਉਵੇਂ ਇਹਦੇ ਲਈ ਵੀ ਇਹ ਇੰਡੀਆ ਪੜ੍ਹਨ ਆਉਣਾ ਇੱਕ ਉਸ ਤਰ੍ਹਾਂ ਦਾ ਐਕਸਪੀਰੀਅੰਸ ਆ ਪਰ ਇੱਥੇ ਆ ਕੇ ਕਈ ਵਾਰੀ ਦੇਖੋ ਕਹੇ ਜਿਹੇ ਹਾਲਾਤ ਬਣ ਜਾਂਦੇ ਆ ਸਾਨੂੰ ਤਾਂ ਐਂ ਲੱਗਦਾ ਵੀ ਆਪਣੇ ਬੱਚਿਆਂ ਵਾਂਗ ਹੀ ਆ ਸਾਡੇ ਭਾਣ ਜੀ ਆ ਮੇਰੀ ਭਤੀਜੀ ਆ ਉੱਥੇ ਪੜਦੇ ਆ ਬਾਹਰ ਤੇ ਐਂ ਫੀਲ ਹੁੰਦਾ ਵੀ ਸਾਡੇ ਬੱਚਿਆਂ ਨੂੰ ਜੇ ਕਿਤੇ ਇਦਾਂ ਦਾ ਦੁੱਖ ਸਹਿਣਾ ਪੈ ਜਾਏ ਜਾਂ ਇਦਾਂ ਦੀ ਸਮੱਸਿਆ ਦੇ ਵਿੱਚ ਆਣਾ ਪੈ ਜਾਵੇ ਤਾਂ ਸਾਨੂੰ ਕਿੰਨੀ ਤਕਲੀਫ ਹੁੰਦੀ ਆ ਤੇ ਉਦਾਂ ਹੀ ਹੋ ਸਕਦਾ ਇਹਦੀ ਫੈਮਿਲੀ ਵੀ ਤਕਲੀਫ ਦੇ ਵਿੱਚ ਹੋਵੇ ਉਹਨਾਂ ਨੂੰ ਪਤਾ ਇਹਨਾਂ ਲੱਗ ਰਿਹਾ ਹੋਵੇ ਸਾਡੀ ਬੇਟੀ ਹੈ ਕਿੱਥੇ ਆ ਤੇ ਪਰ ਸਾਡੀ ਇੱਕ ਕੋਸ਼ਿਸ਼ ਰਹੂਗੀ ਵੀ ਇਹਨੂੰ ਜਲਦੀ ਤੋਂ ਜਲਦੀ ਇਹਦੀ ਫੈਮਿਲੀ ਤੱਕ ਪਹੁੰਚਾਇਆ ਜਾਵੇ ਇਹਦਾ ਘਰ ਪਰਿਵਾਰ ਲੱਭਿਆ ਜਾਵੇ ਤੇ ਜੇ ਤੁਸੀਂ ਵੀ ਸਾਡੀ ਇਸ ਵੀਡੀਓ ਨੂੰ ਦੇਖਦੇ ਹੋ ਤੇ ਜੇ ਇਸ ਬੱਚੀ ਨੂੰ ਕੋਈ ਪਛਾਣਦੇ ਹੋ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਿਓ ਜਿਹੜੀਆਂ ਵੀਡੀਓ ਅਸੀਂ ਅਟੈਚ ਕੀਤੀਆਂ ਜਿਹੜੀਆਂ ਇੱਥੇ ਸੜਕ ਤੇ ਘੁੰਮਦੀਆਂ ਸੀਗੀਆਂ ਉਹ ਵੀ ਜ਼ਰੂਰ ਦੇਖਿਓ ਅੱਜ ਤਹੇ ਸਾਫ ਸੁਥਰੇ ਕੱਪੜੇ ਪਾਏ ਹੋਏ ਆ ਕਿਉਂਕਿ ਵੀਰੇ ਉਹਨਾਂ ਨੇ ਇਸ਼ਨਾਨ ਪਾਣੀ ਕਰਾਤਾ ਵੀਰੇ ਕੀ ਨਾਂ ਤੁਹਾਡਾ ਮੇਰਾ ਨਾਂ ਪਰਮਿੰਦਰ ਹੈ ਪਰਮਿੰਦਰ ਵੀਰੇ ਉਹਨਾਂ ਨੇ ਨਵਾਤਾ ਸੀ ਇਹਨੂੰ ਦੋ ਦਿਨ ਤੋਂ ਰੋਟੀ ਪਾਣੀ ਵੀ ਦਿੱਤਾ ਪਰ ਵੀਰ ਦੱਸਦਾ ਵੀ ਦੋ ਦਿਨ ਪਹਿਲਾਂ ਤਾਂ ਰੁੱੜ ਰੁੱੜ ਕੇ ਥੱਲੇ ਚੱਲਦੀ ਸੀ ਦੋ ਤਿੰਨ ਦਿਨ ਪਹਿਲਾਂ ਕਿਉਂਕਿ ਕਈ ਦਿਨਾਂ ਤੋਂ ਫੂਡ ਨਹੀਂ ਸੀ ਖਾਦਾ ਚੱਜਣਾ ਜਿਵੇਂ ਕੋ ਕੁੜੀ ਵੀ ਸਾਹਮਣੇ ਆਂਦੀ ਆ ਦੇਖੋ ਰਹਿੰਦੇ ਚਰਚਾ ਤੇ ਚਰਚਾ ਤੇ ਇਹ ਇੱਥੇ ਕਾਫੀ ਅਫਰੀਕਨ ਮੁੰਡੇ ਕੁੜੀਆਂ ਰਹਿੰਦੇ ਨੇ ਇਹ ਬੱਚੀ ਐਲਪੀਯੂ ਯੂਨੀਵਰਸਿਟੀ ਦੀ ਸਟੂਡੈਂਟ ਆ ਜਾਂ ਨਹੀਂ ਸਟੂਡੈਂਟ ਹੈ ਹਜੇ ਅਸੀਂ ਸ਼ੋਰ ਨਹੀਂ ਕਰ ਸਕਦੇ ਪਰ ਉਹ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੂਗਾ ਤੇ ਬਸ ਸਾਡੀ ਇੰਨੀ ਇੱਕ ਬੇਨਤੀ ਹੈ ਜੀ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਇਸ ਬੱਚੀ ਦਾ ਕੁਝ ਪਤਾ ਲੱਗ ਸਕੇ ਜੀ